हाँ, आज किसान मजदूर मोर्चा ने जलंधर में अपनी मीटिंग बुलाई है। हमारे तमाम के एम एम भारत के साथी, हमारे यूनियंस के लीडर पहुंचे हुए हैं। हम लगभग बीस को अगस्त को यहाँ पर जमीन बचाओ, गांव बचाओ, पंजाब बचाओ के नाम पर महारैली कर रहे हैं। हमने पहले ऐलान किया था, जो पुड्डा का बड़ा ग्राउंड है, वहाँ पर रैली की जाएगी, लेकिन वहाँ जगह बहुत कम है। तो आज जो यहाँ कुक्कड़ गांव है, वहाँ दाना मंडी हमने देखी। यहाँ की आठ सौ एकड़ ज़मीन भी ये लैंड पूलिंग पॉलिसी में आई हुई है और वो बड़ी ग्राउंड है, उनके पास बड़ी जगह है, तो वो हमने सबने सेलेक्ट किया है। अब जो बीस अगस्त को ये जो महारैली होगी, ये वहाँ कुक्कड़ गांव में होगी। आपके माध्यम से सब पंजाब वासियों को, यहाँ के तामीन तमाम ग्रामीण क्षेत्र में रहने वाले लोगों को अपील करेंगे, हर तरह की हमें अ, जो सहूलत दें, चाहे लंगर की सेवा हो, चाहे किसी किस्म की सेवा हो, अधिक से अधिक किसान, मजदूर, शहरी, ग्रामीण वहाँ पहुँचे। जो हमारा कार्यक्रम हो रहा, आप देखेंगे, जो सरकार सोच रही है उससे अधिक तादाद में लोग पहुंचेंगे। इसी के बीच जो ग्यारह का मोटरसाइकिल मार्च है हमारा, ये भी पंजाब में ऐतिहासिक होगा। मोटरसाइकिल मार्च हम लोग करेंगे और तमाम जिलों में इसके लिए सात अगस्त को मीटिंग हमने बुला लिया है। मीटिंग में उनके रूट सब तय हो जाएंगे और उसके हिसाब से हम लोग पूरे पंजाब में मार्च करेंगे और सभी को न्योता देते हैं, अधिक से अधिक तादाद में वो पहुंचे। और भगवंत मान सरकार को कहना चाहते हैं कि आप अगर जल्दी से ये लैंड पॉलिसी पॉलिसी को वापस ले लीजिएगा तो शायद बच जाइएगा, नहीं तो आपके साथ भाजपा से भी बुरी होगी। पंजाब के लोग कभी भी आपको एक इंच जमीन नहीं देंगे और आज नहीं तो कल पंजाब के लोग भगवंत मान सरकार को ये पॉलिसी वापस लेने के लिए मजबूर कर देंगे। धन्यवाद।
ਸਰ, ਮੋਟਰਸਾਈਕਲ ਮਾਰਚ ਦੀ ਗੱਲ ਕੀਤੀ ਹੈ, ਇਹ ਪੂਰੇ ਪੰਜਾਬ ਦੇ ਵਿੱਚ ਵੱਖਰੇ ਵੱਖਰੇ ਜ਼ਿਲ੍ਹਿਆਂ ਚੋਂ ਕੱਢ ਰਹੇ ਹੋ ਤੇ ਕੀ ਇੱਕ ਡੈਸਟੀਨੇਸ਼ਨ ਹੋਏਗੀ ਜਿੱਥੇ ਸਾਰੇ ਪਹੁੰਚਣਗੇ?
ਨਹੀਂ, ਦੇਖੋ, ਜਿਹੜਾ ਮੋਟਰਸਾਈਕਲ ਮਾਰਚ ਆ, ਇਹ ਹਰ ਜ਼ਿਲ੍ਹਾ ਆਪਣੇ ਤੌਰ ਤੇ ਡਿਸਾਈਡ ਕਰੂਗਾ ਕਿ ਉਹਦਾ ਰੂਟ ਕੀ ਹੋਣਾ ਵਾ ਔਰ ਉਹਦੇ ਵਿੱਚ ਖਾਸ ਕਰਕੇ ਪੀੜਤ ਪਿੰਡਾਂ 'ਚ ਅਸੀਂ ਗੇੜਾ ਮਾਰਾਂਗੇ। ਬਾਕੀ ਜੇ ਜ਼ਿਆਦਾ ਜਥੇਬੰਦੀਆਂ ਵਾ, ਵੱਡਾ ਇਕੱਠ ਹੈਗਾ, ਦੋ ਮੋਟਰਸਾਈਕਲ ਮਾਰਚ, ਤਿੰਨ ਵੀ, ਉਹ ਆਪਦੇ ਹਿਸਾਬ ਨਾਲ ਦੇਖ ਲੈਣਗੇ ਵੀ ਕਿਹੜਾ ਰੂਟ ਉਹਨਾਂ ਨੂੰ। ਅਸੀਂ ਸੱਤ ਅਗਸਤ ਨੂੰ ਉਹਦੀਆਂ ਮੀਟਿੰਗਾਂ ਸੱਦ ਲਈਆਂ ਹੈਗੀਆਂ ਵਾ। ਅੰਮ੍ਰਿਤਸਰ ਦੇ ਵਿੱਚ ਇਤਿਹਾਸਕ ਮਾਰਚ ਹੋ ਰਿਹਾ, ਉਹ ਲਗਭਗ ਤੈਅ ਹੀ ਆ ਰੂਟ ਸਾਡਾ, ਠੀਕ ਹੈ ਜੀ। ਉਹ ਮਾਨਾ ਵਾਲੀ ਸਾਈਡ ਤੋਂ ਕੱਟ ਕਰਕੇ ਗੋਲਡਨ ਗੇਟ, ਫਿਰ ਮਾ- ਆਪਣਾ ਸ਼ਾਮ ਸਿੰਘ ਅਟਾਰੀ ਚੌਂਕ ਤੇ ਪੀੜਤ ਪਿੰਡਾਂ 'ਚ ਅਸੀਂ ਜਾਵਾਂਗੇ ਔਰ ਬਹੁਤ ਵੱਡਾ ਇਕੱਠ ਹੋਊਗਾ।
ਕੀ ਇਸ ਮਹਾਰੈਲੀ ਦੇ ਵਿੱਚ, ਜਿਹੜੀ ਵੀਹ ਅਗਸਤ ਨੂੰ ਤੁਸੀਂ ਦੱਸ ਰਹੇ ਹੋ ਕੁੱਕੜ ਪਿੰਡ ਦੇ ਵਿੱਚ ਕੀਤੀ ਜਾਵੇਗੀ, ਇਸ ਦੇ ਵਿੱਚ ਤੁਸੀਂ ਮੁੱਖ ਮੰਤਰੀ ਮਾਨ ਨੂੰ ਵੀ ਸੱਦਾ ਦੇ ਰਹੇ ਹੋ ਕਿ ਉਹ ਤੁਹਾਡੇ ਨਾਲ ਵਿਚਾਰ ਵਟਾਂਦਰਾ ਕਰਨ?
ਨਹੀਂ, ਦੇਖੋ, ਅ, ਸਾਡੀ ਜਿਹੜੀ ਲੋਕਾਂ ਨੂੰ ਸੱਦ ਕੇ ਲੈਂਡ ਪੂਲਿੰਗ ਪਾਲਿਸੀ 'ਚ ਰੱਦ ਕਰਨ ਜਾ ਰਹੇ, ਉਹਦੇ 'ਚ ਤਾਂ ਕੋਈ ਸੱਦਾ ਨਹੀਂ ਹੈਗਾ। ਸਰਕਾਰ ਬਾਰ-ਬਾਰ ਉਹਨਾਂ ਦੇ ਬੰਦੇ ਗੁੰਮਰਾਹ ਅ, ਗੁੰਮਰਾਹ ਕਰਦੇ ਆ ਵੀ ਸਾਡੀ ਲੈਂਡ ਪੂਲਿੰਗ ਪਾਲਿਸੀ ਬਹੁਤ ਵਧੀਆ ਵਾ, ਜਾਂ ਕਿਸਾਨ ਆਗੂ ਬਿਲਡਰ ਕਦੋਂ ਦੇ ਬਣ ਗਏ, ਇਹਨਾਂ ਨੂੰ ਕੀ ਪਤਾ। ਉਹਦੇ ਵਾਸਤੇ ਅਸੀਂ ਚੈਲੰਜ ਕਰਦੇ ਆ ਵੀ ਤੁਸੀਂ ਕਿਤੇ ਵੀ ਪ੍ਰੈਸ ਸੱਦ ਕੇ ਕਿਸਾਨ ਲੀਡਰਾਂ ਨੂੰ ਸਾਰਿਆਂ ਨੂੰ ਸੱਦ ਲਓ। ਤੁਸੀਂ ਆਪ ਦਾ ਪੱਖ ਰੱਖਦੇ ਹੋ, ਅਸੀਂ ਆਪ ਦਾ ਪੱਖ ਰੱਖ ਦਾਂਗੇ। ਜੇ ਅਸੀਂ ਟੇਬਲ ਤੇ ਹਾਰ ਜਾਂਗੇ, ਫਿਰ ਸਾਨੂੰ ਦੱਸਿਓ, ਤੇ ਜੇ ਤੁਸੀਂ ਟੇਬਲ ਤੇ ਹਾਰ ਗਏ ਤੇ ਲੈਂਡ ਪੂਲਿੰਗ ਪਾਲਿਸੀ ਉਦੋਂ ਵਾਪਸ ਲੈਣੀ ਚਾਹੀਦੀ ਸੀ। ਤੇ ਕਿਹਾ ਵੀ ਆਓ ਸਾਡੇ ਨਾਲ ਬਹਿ ਕੇ ਗੱਲ ਕਰੋ।
ਪੰਧੇਰ ਸਾਹਿਬ, ਇੱਕ ਪਾਸੇ ਤਾਂ ਤੁਸੀਂ ਵਿਰੋਧ ਕਰ ਰਹੇ ਹੋ ਲੈਂਡ ਪੂਲਿੰਗ ਇਸ ਪੂਰੀ ਪਾਲਿਸੀ ਦਾ, ਦੂਜੇ ਪਾਸੇ ਉਹ ਕਿਹੜੇ ਕਿਸਾਨ ਨੇ ਜਿਹੜੇ ਉਹਨਾਂ ਨੂੰ ਜ਼ਮੀਨਾਂ ਦੇਣ ਲਈ ਤਿਆਰ ਨੇ? ਮਨਜੀਤ ਜੀ, ਕਿਹੜੇ ਕਿਸਾਨ ਨੇ ਜਿਹੜੇ ਪੰਜਾਬ ਸਰਕਾਰ ਨੂੰ ਜ਼ਮੀਨਾਂ ਦੇਣ ਲਈ ਤਿਆਰ ਨੇ? ਇੱਕ ਪਾਸੇ ਤਾਂ ਤੁਸੀਂ ਵਿਰੋਧ ਕਰ ਰਹੇ ਹੋ ਲੈਂਡ ਪੂਲਿੰਗ ਦਾ।
ਦੇਖੋ, ਬਿਲਕੁਲ ਫੇਕ ਹੈ ਸਾਰਾ ਕੁਝ, ਇਹ ਟੋਟਲ ਫੇਕ ਹੈ। ਕਲੀਅਰ ਕੱਟ ਹੈ ਕਿ ਅਸੀਂ ਚੈੱਕ ਕੀਤਾ ਸਾਰੇ ਪਟਿਆਲੇ, ਇਹਨਾਂ ਨੇ ਕਿਸੇ ਜੈਨ ਦਾ ਨਾਂ ਲਿਆ, ਉੱਥੇ ਸਾਡੇ ਸਾਥੀ ਗਏ ਔਰ ਉੱਥੇ ਜਾ ਕੇ ਪਤਾ ਕੀਤਾ, ਉੱਥੇ ਕੋਈ ਜੈਨ ਨਹੀਂ, ਉੱਥੇ ਕੋਈ ਜ਼ਮੀਨ ਨਹੀਂ ਹੈ ਉਹਦੀ ਉਸ ਪਿੰਡ ਦੇ ਵਿੱਚ। ਔਰ ਦੂਸਰੀ ਗੱਲ, ਇਹਨਾਂ ਨੇ ਲੁਧਿਆਣੇ 'ਚ ਕਿਹਾ ਕਿ ਲੁਧਿਆਣੇ ਦੇ ਵਿੱਚ ਦੋ ਸੌ ਅੱਸੀ ਏਕੜ ਹੈ। ਅਸੀਂ ਕੱਲ ਸਾਰਾ ਵੈਰੀਫਾਈ ਕੀਤਾ ਲੁਧਿਆਣੇ ਬੈਠ ਕੇ, ਉੱਥੇ ਕੇਵਲ ਅੱਸੀ ਏਕੜ ਨੇ, ਉਹ ਵੀ ਕੋਈ ਜੈਨ ਹੈ, ਅਗਰਵਾਲ ਹੈ, ਜਿਹੜੇ ਕਿ ਕਲੋਨਰਾਈਜ਼ ਨੇ, ਜਿਹੜੇ ਕਲੋਨੀਆਂ ਕੱਟਦੇ ਨੇ। ਇਹ ਮੈਂ ਤੁਹਾਨੂੰ ਇਹ ਸਾਰੇ ਆਲ ਆਲਰੇਡੀ ਇਹ ਆਮ ਆਦਮੀ ਪਾਰਟੀ ਦੇ ਵਰਕਰ ਨੇ।
ਆਮ ਆਦਮੀ।
ਹੁਣੇ ਸੰਜੀਵ ਅਰੋੜਾ ਦੀ ਜਿਹੜੀ ਇਲੈਕਸ਼ਨ ਹੋਈ ਆ, ਉਹਦੇ ਵਿੱਚ ਸਾਰੇ ਕਲੀਅਰ ਪਿਕਚਰਾਂ ਕੱਢ ਕੇ ਵੇਖ ਲਓ, ਉਹਨਾਂ ਦੇ ਨਾਲ ਨੇ। ਸੋ ਕਹਿਣ ਦਾ ਭਾਵ ਕੋਈ ਫਾਰਮਰ ਆਪਣੀ ਜ਼ਮੀਨ ਨਹੀਂ ਦੇਣਾ ਦੇ ਰਿਹਾ। ਇਹ ਕੁਛ ਆਮ ਆਦਮੀ ਪਾਰਟੀ ਵਾਲੇ ਹੀ ਉਹਨਾਂ ਨੇ ਤਿਆਰ ਕੀਤੇ ਨੇ, ਜਿਹੜੇ ਕਿ ਬਿਲਕੁਲ ਇੱਕ ਪਰਸੈਂਟ ਵੀ ਹੈ ਨਹੀਂ।
ਪਹਿਲਾਂ
ਮੁੱਖ ਮੰਤਰੀ ਪੰਜਾਬ ਕਹਿੰਦੇ ਕਿ ਕਿਸਾਨਾਂ ਦੀ ਮਰਜ਼ੀ ਹੈ, ਉਹ ਜ਼ਮੀਨ ਦੇਣ ਜਾਂ ਨਾ।
ਨਾ ਦੇ।
ਫਿਰ ਕੀ ਹਰਜ ਹੈ? ਜੇ ਇਹ ਗੱਲ ਕਹਿੰਦੇ ਤਾਂ ਸੀਐਮ ਸਾਹਿਬ ਇਹ ਕਿਉਂ ਨਹੀਂ ਕਹਿੰਦੇ ਕਿ ਅਸੀਂ ਇਹ ਜਿਹੜੀ ਪਾਲਿਸੀ ਇਹਨੂੰ ਵਾਪਸ ਲੈਨੇ ਆ? ਇਹ ਕੇਵਲ ਲੋਕਾਂ ਨੂੰ ਭਰਮ ਪਾਇਆ ਜਾ ਰਿਹਾ, ਪੰਜਾਬ ਦੇ ਲੋਕਾਂ ਨੂੰ, ਇਹ ਕਹਿ ਕੇ ਕਿ ਦੇਖੋ ਜੀ, ਕਿਸਾਨ ਦੀ ਤੇ ਮਰਜ਼ੀ ਹੈ। ਇੱਕ ਪਾਸੇ ਉਹਨੂੰ ਨੋਟੀਫਾਈ ਕਰਤਾ, ਇੱਕ ਪਾਸੇ ਤਹਿਸੀਲਦਾਰ ਜਗਰਾਉਂ ਅਹ, ਕਰਦਾ ਹੈਗਾ, ਨੋਟਿਸ ਕਰਦਾ ਨਾਇਬ ਤਹਿਸੀਲਦਾਰ ਨੂੰ ਵੀ ਭਾਈ ਤੁਸੀਂ ਇੱਥੇ ਸੀਐਲਯੂ ਨਹੀਂ ਦੇ ਸਕਦੇ, ਸੀਐਲਯੂ ਤੋਂ ਮਨਾ ਦੇਣ ਦੇਣ ਤੋਂ ਮਨਾ ਕਰਤਾ। ਕਹਿਣ ਦਾ ਭਾਵ ਨਾ ਤੇ ਕਿਸਾਨ ਉਹਦੇ ਤੇ ਕੋਈ ਡੈਰੀ ਫਾਰਮਿੰਗ ਕਰੇ, ਨਾ ਉਹਦੇ ਤੇ ਕੋਈ ਆਲੂਆਂ ਦਾ ਕੋਲਡ ਸਟੋਰ ਲਾਵੇ, ਆਪਣੀ ਫਸਲ ਦੇ ਰੱਖ ਰਖਾਓ ਲਈ ਵੀ ਉਸ ਜ਼ਮੀਨ ਦੇ ਉੱਤੇ ਕੋਈ ਕੰਮਕਾਰ ਨਹੀਂ ਕਰ ਸਕਦਾ। ਤੇ ਫਿਰ ਇਹ ਤੁਸੀਂ ਦੱਸੋ, ਫਿਰ ਉਹ ਜ਼ਮੀਨ ਦਾ ਕੀ ਮਤਲਬ ਹੋਇਆ ਉਹਦੀ ਮਾਲਕੀ ਦਾ? ਇਹ ਕਲੀਅਰ ਹੈ, ਸਾਫ਼ ਹੈ ਕਿ ਇਹ ਸਰਕਾਰ ਲੋਕਾਂ ਨੂੰ ਵਹਿਮ ਤੇ ਭਰਮ ਚ ਪਾ ਰਹੀ ਹੈ।
ਇੱਕ ਲੱਖ ਰੁਪਏ ਸਾਲਾਨਾ ਦੇਣ ਦੀ ਗੱਲ ਵੀ ਮੁੱਖ ਮੰਤਰੀ ਨੇ ਕੀਤੀ ਸੀ। ਸਾਲ ਬਾਅਦ ਕਹਿੰਦੇ ਸੀ ਇਸ ਪੇਮੈਂਟ ਨੂੰ ਥੋੜਾ ਵਧਾ ਵੀ ਦਿੱਤਾ ਜਾਵੇਗਾ ਜੀ, ਦਰ ਵਧਾ ਦਿੱਤੀ ਜਾਏਗੀ। ਕਿਵੇਂ ਦੇਖਦੇ ਹੋ ਤੁਸੀਂ?
ਮੈਂ ਇੱਕ ਕਹਾਂ ਜੀ, ਇਹ ਤਿੰਨ ਸਾਲ ਤੱਕ ਦੇਣਗੇ, ਇਹ ਤਾਂ ਲੱਖ ਕਹਿੰਦੇ ਚਾਰ ਲੱਖ ਸਾਲ ਦਾ ਦੇ ਦੇਣ, ਤੇ ਤਿੰਨ ਸਾਲ ਤੋਂ ਬਾਅਦ ਕੀ ਹੈ? ਜਿਹੜੀ ਪ੍ਰਾਪਰਟੀ ਸੇਲ ਨਹੀਂ ਹੋਣੀ ਤੁਹਾਡੇ ਇੱਥੇ, ਤੁਸੀਂ ਜਲੰਧਰ ਚੈੱਕ ਕਰ ਲਓ, ਇੱਥੇ ਜਿਹੜਾ ਪੁੱਡਾ ਨੇ ਪਹਿਲਾਂ ਅਰਬਨ ਸਟੇਟ ਕੱਟੀ ਹੋਈ ਆ, ਉਹ ਨਹੀਂ ਵਿਕੀ। ਹੁਸ਼ਿਆਰਪੁਰ ਦੇ ਵਿੱਚ ਹੈ, ਮੇਰੇ ਨਾਲ ਚਲੋ ਮੈਂ ਵਿਖਾਣਾ, ਸੈਕਟਰੀਏਟ ਦੇ ਸਾਹਮਣੇ ਪੁੱਡਾ ਨੇ ਕਮਰਸ਼ੀਅਲ ਡਿਵੈਲਪ ਕੀਤੀਆਂ ਹੋਈਆਂ ਸੀ, ਜਿਹੜੇ ਡਿੱਗ ਕੇ ਖੰਡਰ ਬਣ ਗਏ, ਜਿਹੜੀਆਂ ਬਣਾਈਆਂ ਹੋਈਆਂ ਸੀ, ਔਰ ਉਹ ਨਹੀਂ ਵਿਕੇ। ਔਰ ਉੱਥੇ ਹੁਸ਼ਿਆਰਪੁਰ ਇੰਪਰੂਵਮੈਂਟ ਟਰਸਟ ਨੇ ਕੇਵਲ ਇਕੱਤੀ ਏਕੜ ਮੇਰੇ ਪਿੰਡ ਦੇ ਵਿੱਚ ਨਗਰ ਚ ਕੱਟੇ ਸੀ, ਜਿਹਦੇ ਵਿੱਚੋਂ ਕੇਵਲ ਚੌਦਾਂ ਪੰਦਰਾਂ ਏਕੜ ਵਿਕੇ, ਬਾਕੀ ਸਾਰੀ ਊਂ ਪਈ ਆ ਗਾਜਰ ਬੂਟੀ, ਜਿਹੜੀ ਉੱਨੀ ਸੌ ਨੱਬੇ ਦੀ ਕੱਟੀ ਹੋਈ ਆ, ਪੈਂਤੀ ਸਾਲ ਪੁਰਾਣੀ। ਕਹਿਣ ਦਾ ਭਾਵ ਡਿਮਾਂਡ ਬਿਲਕੁਲ ਨਹੀਂ ਹੈ ਔਰ ਇੱਕ ਕਲੀਅਰ ਹੈ ਵੀ ਇਹਦੀ ਜਿਹੜੀ ਇਹ ਜਿਹੜੀ ਕਹਿੰਦੇ ਆ ਵੀ ਅਸੀਂ ਡਿਵੈਲਪਮੈਂਟ ਬਹੁਤ ਅੱਛੀ ਦੇਣੀ ਹੈ, ਪਾਰਕਾਂ ਦੇਣੀਆਂ, ਸਕੂਲ ਦੇਣੇ, ਉਹਦਾ ਮਤਲਬ ਕੀ ਹੁੰਦਾ ਹੈ ਵੀ ਉਹਦੀ ਡਿਵੈਲਪਮੈਂਟ ਕਾਸਟ ਬਹੁਤ ਵੱਧ ਜਾਂਦੀ ਹੈ। ਜਦੋਂ ਵੱਧ ਜਾਂਦੀ ਹੈ ਤੇ ਉਹਦਾ ਰੇਟ ਇੰਨਾ ਹਾਇਰ ਹੁੰਦਾ। ਹੁਣ ਨੌਂ ਲੱਖ ਨੂੰ ਮਰਲਾ ਹੁਸ਼ਿਆਰਪੁਰ, ਇਹ ਕਹਿੰਦੇ ਅਸੀਂ ਦੇਵਾਂਗੇ ਤੀਹ ਹਜ਼ਾਰ ਨੂੰ ਗਜ, ਤੇ ਉਧਰ ਨੱਬੇ ਹਜ਼ਾਰ ਨੂੰ ਮਰਲਾ ਤਾਂ ਮਿਲ ਰਿਹਾ ਜਿਹੜੀਆਂ ਅਨਆਥੋਰਾਈਜ਼ਡ ਕਲੋਨੀਆਂ ਉਹਦੇ ਵਿੱਚ, ਤੇ ਫਿਰ ਕੌਣ ਇਹਨਾਂ ਤੋਂ ਲੈ ਲੂਗਾ ਜੀ? ਸੋ ਇਹ ਕਲੀਅਰ ਹੈ ਕਿ ਪੰਜਾਹ ਸਾਲ ਤੱਕ ਇਹ ਜ਼ਮੀਨ ਵਿਕਣੀ ਨਹੀਂ ਤੇ ਕਿਸਾਨਾਂ ਕੋਲੋਂ ਜ਼ਮੀਨਾਂ ਖੋਹ ਲੈਣੀਆਂ। ਸਾਨੂੰ ਜੋ ਦੀਂਹਦਾ ਇਹਦੇ ਮਗਰ ਸ਼ੜਯੰਤਰ ਹੈ ਕਿ ਕੁਝ ਸਮਾਂ, ਜਿਵੇਂ ਸਾਡੇ ਪਹਿਲਾਂ ਮਾਨ ਸਾਹਿਬ ਨੇ ਕਿਹਾ ਕਿ ਜਿੱਥੇ ਜਿੱਥੇ ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ, ਉਹਦੇ ਨਾਲ ਨਾਲ ਇਹ ਸਾਰੀ ਜ਼ਮੀਨ ਪਾਲਿਸੀ ਨੇ ਲਈ ਜਾ ਰਹੀ ਆ। ਇਹ ਕਹਿਣਗੇ ਕਿ ਅਸੀਂ ਸੜਕਾਂ ਕੱਢੀਆਂ ਸੀ ਪਰ ਇਹ ਜ਼ਮੀਨ ਵਿਕੀ ਨਹੀਂ। ਹੁਣ ਇਹ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਦੋ ਹਜ਼ਾਰ, ਪੰਜ ਹਜ਼ਾਰ, ਵੀਹ ਹਜ਼ਾਰ ਏਕੜ ਦਾ ਜਿਹੜਾ ਫਾਰਮ ਬਣਾ ਕੇ ਦੇ ਦੇਣਗੇ ਇਹ। ਸੋ ਅਸਲ 'ਚ ਕਿਸਾਨਾਂ ਕੋਲੋਂ ਜ਼ਮੀਨ ਖੋਹਣ ਦਾ ਇੱਕ ਤਰੀਕਾ ਹੈ, ਪਰ ਇਹਦੇ ਮਗਰ ਕੋਈ ਨਹੀਂ, ਇਹ ਲੈਂਡ ਜਿਹੜੀ ਹੈਗੀ ਆ ਪਾਲਿਸੀ ਕੋਈ ਨਹੀਂ ਹੈਗੀ ਪੂਲਿੰਗ, ਇਹ ਲੈਂਡ ਗ੍ਰੈਬਿੰਗ ਪਾਲਿਸੀ ਆ, ਜਿਹੜਾ ਵੱਡਾ ਕਰਪਸ਼ਨ, ਵੱਡਾ ਸਕੈਮ ਨਿਕਲੇਗਾ।
ਕਿੰਨੇ ਜਥੇਬੰਦੀਆਂ ਟੋਟਲ ਜਿਹੜੀਆਂ ਨੇ ਮਿਲ ਕੇ ਹੁਣ ਇਹ ਸੰਘਰਸ਼ ਕਰ ਰਹੀ ਹੈ ਤੇ ਕੀ ਤੁਸੀਂ ਹੋਰ ਜਥੇਬੰਦੀਆਂ ਨੂੰ ਵੀ ਸੱਦਾ ਦਿੰਦੇ ਹੋ ਆਪਣੇ ਨਾਲ ਕਿ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਣ?
ਪੰਜਾਬ ਦੀਆਂ ਆਲ ਜਥੇਬੰਦੀਆਂ ਸਾਰੀਆਂ ਆਪਣੇ ਆਪਣੇ ਲੈਵਲ ਤੇ ਇੱਥੇ ਸੰਘਰਸ਼ ਜੁਟ ਗਈਆਂ, ਜਿਹੜੀਆਂ ਐਸਕੇਐਮ ਚ, ਐਸਕੇਐਮ ਨਾਨ ਪੋਲੀਟੀਕਲ ਚ, ਕੇਐਮਐਮ ਚ, ਉਹ ਤੇ ਕਰੇ ਰਹੀਆਂ।
ਜੀ।
ਜਿਹੜੀਆਂ ਕੁਝ ਜਥੇਬੰਦੀਆਂ ਬਾਹਰ ਨੇ, ਉਹ ਵੀ ਕਰ ਰਹੀਆਂ ਵਿਰੋਧ। ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਹੁਸ਼ਿਆਰਪੁਰ ਕੁਝ ਜਥੇਬੰਦੀਆਂ ਨਵੀਆਂ ਬਣੀਆਂ, ਉਹਨਾਂ ਨੇ ਪ੍ਰੋਗਰਾਮ ਰੱਖੇ ਨੇ, ਮੈਨੂੰ ਸੱਦਾ ਦਿੱਤਾ ਉਹਨਾਂ ਨੇ। ਕਹਿਣ ਦਾ ਭਾਵ ਪੰਜਾਬ ਅੱਜ ਪੂਰਾ ਉੱਠ ਪਿਆ। ਅੱਜ ਲੋਕ ਸਮਝਦੇ ਨੇ ਵੀ ਅੱਜ ਇਹ ਆ ਦੋ ਚੌ ਪਿੰਡਾਂ ਹਰੇਕ ਜ਼ਿਲ੍ਹੇ ਦੇ ਵਿੱਚ ਅਟੈਕ ਨਹੀਂ ਹੈਗਾ, ਕੱਲ੍ਹ ਨੂੰ ਇਹ ਸਾਰੀਆਂ ਜ਼ਮੀਨਾਂ ਖੋਹ ਕੇ ਕਾਰਪੋਰੇਟ ਘਰਾਣੇ ਦੇ ਹੱਥਾਂ 'ਚ ਦੇਣਗੇ। ਇੱਕ ਲੀਕ ਘੁਮਾਇਆ ਕਰਨਗੇ ਵੀ ਆਹ ਭਾਈ, ਐਸੇ ਤਰ੍ਹਾਂ ਨੋਟਿਸ ਕਰਿਆ ਕਰਨਗੇ ਅਖਬਾਰ 'ਚ ਵੀ ਭਾਈ ਇੰਨੇ ਹਜ਼ਾਰ ਏਕੜ ਛੱਡ ਦਿਓ, ਤੇ ਉਹ ਕਾਰਪੋਰੇਟ ਘਰਾਣੇ ਦੇ ਹੱਥਾਂ 'ਚ ਦੇ ਦਿਆ ਕਰਨਗੇ। ਇਹ ਵੱਡਾ ਅਟੈਕ ਹੈ ਪੰਜਾਬ ਨੂੰ ਉਜਾੜਨ ਲਈ, ਪੰਜਾਬ ਦੇ ਲੋਕਾਂ ਨੂੰ ਉਜਾੜਨ ਲਈ, ਜਿਹੜਾ ਕਿ ਕਦੇ ਬਰਦਾਸ਼ਤ ਨਹੀਂ ਕੀਤਾ ਜਾਏਗਾ ਔਰ ਪੰਜਾਬ ਦਾ ਕੋਈ ਵੀ ਕਿਸਾਨ ਇੱਕ ਇੰਚ ਜ਼ਮੀਨ ਵੀ ਨਹੀਂ ਦੇਗਾ।
ਠੀਕ ਹੈ, thank you.
ਦੁਖੀ ਭੈਣ ਭਰਾਵਾਂ ਦੇ ਸੱਚੇ ਹਮਦਰਦ ਪੰਡਿਤ ਰਾਧੇ ਸ਼ਾਮ ਜੋਤਿਸ਼। ਹਰ ਸਮੱਸਿਆ ਦਾ ਸਮਾਧਾਨ ਘਰ ਬੈਠੇ ਗਰੰਟਡ ਕਰਵਾਓ। ਸਮੱਸਿਆ ਜਿਵੇਂ ਲਵ ਮੈਰਿਜ, ਕੀਤਾ ਕਰਾਇਆ, ਨੌਕਰੀ, ਕਾਰੋਬਾਰ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਵਿੱਚ ਪੀਆਰ ਚ ਰੁਕਾਵਟ।
ਪਹਿਲਾਂ ਮੇਰੇ ਲਵ ਮੈਰਿਜ ਨੂੰ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ ਸੀ। ਬਹੁਤ ਬਾਬਿਆਂ ਕੋਲ ਧੱਕੇ ਖਾਏ, ਕਿਤੇ ਕੋਈ ਕੰਮ ਨਹੀਂ ਬਣਿਆ। ਫਿਰ ਮੈਨੂੰ ਕਿਸੇ ਨੇ ਪੰਡਿਤ ਰਾਧੇ ਸ਼ਾਮ ਜੋਤਿਸ਼ ਬਾਰੇ ਦੱਸਿਆ ਤੇ ਅੱਜ ਦੇਖੋ, ਮੈਂ ਆਪਣੇ ਵਿਵਾਹਿਕ ਜੀਵਨ ਦੇ ਵਿੱਚ ਬਹੁਤ ਖੁਸ਼ ਹਾਂ। ਜੇਕਰ ਤੁਹਾਡੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ, ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ।
ਹਰ ਜਗ੍ਹਾ ਤੋਂ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ। ਇਹਨਾਂ ਦਾ ਨੰਬਰ ਹੈ ਅਠਾਨਵੇਂ ਇੱਕ ਦੋ ਚਾਰ ਇੱਕ ਛੇ ਛੇ ਉਣਹੱਤਰ।